ਪੰਜਾਬ ਪ੍ਰਤੀ ਪ੍ਰੋਕਿਊਰਮੈਂਟ ਤੇ ਪਹਿਲੀ ਮੀਟਿੰਗ ਕਿਉਂਕਿ ਸਾਡੇ ਫਸਲ ਆਉਣ ਵਾਲੀ ਆ ਗਈ ਹੈ ਇਸ ਲਈ ਉਹਨਾਂ ਨੇ ਰੱਖੀ ਹੈ ਚਾਹੇ ਅਜੇ ਡਾਕਟਰਾਂ ਨੇ ਉਹਨਾਂ ਨੂੰ ਥੋੜਾ ਇਸ ਕਰ ਰੋਕਿਆ ਸੀ ਵੀ ਅਜੇ 1-2-4 ਦਿਨ ਥੋੜਾ ਆਰਾਮ ਕਰਨਾ ਚਾਹੀਦਾ ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦਿਆਂ ਹੋਏ ਉਹਨਾਂ ਨੇ ਇਹ ਮੀਟਿੰਗ ਰੱਖੀ ਮੇਰੇ ਸਾਥੀ ਸ੍ਰੀ ਲਾਲਚੰਦ ਜੀ ਕਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਹੈ ਕਿ ਫਸਲਾਂ 'ਚ ਕਦੇ ਵੀ ਪਹਿਲਾਂ ਵੀ ਇਹੋ ਜੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ ਉਹ ਸਾਰੇ ਵਧੀਆ ਢੰਗ ਨਾਲ ਹੋਗੇ ਤੇ ਹੋ ਜਾਣਗੇ ਜੇ ਕੋਈ ਮਾੜੀ ਮੁੱਟੀ ਰਹੀ ਉਹ ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਨੀ ਹੈ ਆਰਤੀਆ ਦੀ ਗੱਲ ਤੇ ਕੀ ਹੈ ਪ੍ਰਾਰਥੀ ਇਹ ਸਭ ਤੋਂ ਵੱਧ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ ਵੇਖੋ ਆਰਤੀਆ ਜੀ ਸਾਡੇ ਨਾਲ ਮੀਟਿੰਗ ਕਰਕੇ ਗਏ ਆ ਉਹਨਾਂ ਦੀਆਂ ਉਹ ਮੰਗਾ ਮੁਸ਼ਕਲਾਂ ਸਨ ਉਹਨਾਂ ਨੂੰ ਅਸੀਂ ਪੂਰੇ ਖੁੱਲ੍ਹੇ ਦਿਲ ਨਾਲ ਸੁਣਿਆ ਔਰ ਵਿਚਾਰਿਆ ਉਹਨਾਂ ਨਾਲ ਵਿਚਾਰਿਆ 3 ਘੰਟੇ ਸਾਡੀ ਮੀਟਿੰਗ ਚੱਲੀ ਆ ਉਹ ਵੀ ਇਸ ਗੱਲ ਤੇ ਨਾਲ ਸਹਿਮਤ ਸਨ ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਆ ਜਾਂਦੇ ਐ ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਵਾ ਦੇਾਂਗੇ ਤੇ ਇਹ ਕੋਈ ਨਿੱਕੇ ਮੋਟੇ ਮਸਲੇ ਆ ਉਹ ਵੀ ਹੱਲ ਹੋ ਜਾਣਗੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਅਸੀਂ ਜਾ ਕੇ ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ ਦੂਸਰੇ ਨਾਲ ਅਸੀਂ ਗੱਲ ਕਰਕੇ ਠੀਕ ਹੈ ਇੱਥੇ ਕਿਸਾਨਾਂ ਨੂੰ ਵੀ ਜੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲਾ ਦਿਲ ਹੈ ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਇਆਗਾ ਅੜਦੀਏ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ ਮਾਹੌਲ ਬਹੁਤ ਵਧੀਆ ਸੀ ਪਰ ਗੱਲ ਸਿਰੇ ਨਹੀਂ ਲੱਗੀ ਉਹ ਕਹਿੰਦੇ ਇਸ ਕਰਕੇ ਗੱਲ ਗੱਲ ਸਿਰੇ ਲੱਗਣ ਦੀ ਵੇਖੋ ਤੁਸੀਂ ਸਾਰੇ ਸਿਆਣੇ ਹੋ ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ ਔਰ ਇਹਦਾ ਫੈਸਲਾ 1 ਮਿੰਟ ਚ ਨਹੀਂ ਹੋ ਸਕਦਾ ਥੋੜਾ ਸਮਾਂ ਲੱਗਦਾ ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ ਪਰ ਨਹੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਜਣੀ ਇੱਕ ਇੱਕ ਤੋਂ ਪਹਿਲਾਂ ਰਾਜ਼ੀ ਕਰ ਲਓਗੇ ਤੁਸੀਂ ਵੀ ਦਿੱਕਤ ਰਾਜੀ ਆ ਰਾਜੀ ਕਿਉਂ ਕਰ ਲਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਹੈ ਤੇ ਜਿਹੜੀ ਫਸਲ ਮਸਾਂ 6 ਮਹੀਨੇ ਤੋਂ ਆਉਂਦੀ ਹੈ ਇਹ ਕਾਲਪੁਰਖ ਵਾਇਗੁਰੂ ਮੇਲ ਰੱਖੇ ਕਿ ਇਹਦੀ ਮੇਰ ਨਾਲ ਹੋਣੀ ਹੈ ਮੌਸਮ ਚੰਗਾ ਰਹੇ ਤੇ ਉਸ ਫਸਲ ਨੂੰ ਇੱਕ ਜ਼ਿਮੀਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜਤੀ ਗਵਰਨਮੈਂਟ ਸਾਰੇ ਸਾਥੀ ਨਾਲ ਮਿਲ ਕੇ ਉਹਨੂੰ ਸਾਂਭ ਲਿਫਟਿੰਗ ਦਾ ਮਤਲਬ ਹੈ ਕੇਂਦਰ ਨਾਲ ਗੱਲਬਾਤ ਵੀ ਤਾਂ ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ ਕਿੰਨਾ ਦਾ 40 40000 ਕਿੰਨਾ ਮੈਂ ਕਹਿੰਦੇ ਜਿਹੜਾ ਦੱਸਦੇ ਸੀ ਕਿ ਉਹਨਾਂ ਦਾ ਉਹਨਾਂ ਜਿਹੜੀ ਤੁਸੀਂ ਆਸਪੇਸ਼ ਦਾ ਜ਼ਿਕਰ ਕਰਦੇ ਹੋ ਮੇਰੇ ਕੰਦਰ ਆਸਪੇਸ਼ ਤੇ ਜ਼ਿਕਰ ਕਰਦੇ ਹੋ ਅਸਲ ਚ ਅਸੀਂ ਚਾਹੇ ਸਾਡੇ ਆਰਤੀ ਨੇ ਚਾਹੇ ਸਾਡੇ ਮਿਲਰ ਨੇ ਬੇਸਿਕਲੀ ਇਹਨਾਂ ਦੇ 99% ਸਵਾਲ ਜਿਹੜੇ ਆ ਉਹ ਕਿੰਦਰ ਨਾਲ ਜੁੜਦੇ ਨੇ